ਸਾਬਕਾ ਐਮਐਲਏ ਸਰਦਾਰ gurpartap singh ji wadala, ਜੋ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਹਨ, ਉਹ ਆ ਕੇ ਆਪਣੇ ਵਿਚਾਰ ਰੱਖਣ। ਬੋਲੇ ਸੋ ਨਿਹਾਲ।
ਦੁਆਬੇ ਦੇ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਇਸ ਬਹੁਤ ਹੀ ਭਰਵੀਂ ਮੀਟਿੰਗ ਵਿੱਚ ਸਾਰੇ ਆਏ ਹੋਏ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਹਿਬਾਨ, ਜਥੇਦਾਰ ਸਾਹਿਬਾਨ, ਆਪਣੇ ਦਰਮਿਆਨ ਪੰਥ ਦੀ ਬੜੀ ਮਾਇਨਾਜ਼ ਸ਼ਖਸੀਅਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਅਕਾਲ ਤਖਤ ਸਾਹਿਬ, ਸਮੁੱਚੀ ਪੰਜ ਮੈਂਬਰੀ ਭਰਤੀ ਕਮੇਟੀ, ਅਯਾਲੀ ਸਾਹਿਬ, ਝੁੰਦਾ ਸਾਹਿਬ, ਜਥੇਦਾਰ ਸੰਤਾ ਸਿੰਘ ਜੀ ਮਹਿਤਪੁਰੀ ਜੀ, ਬੀਬੀ ਜਗੀਰ ਕੌਰ ਜੀ, ਚੰਦੂਮਾਜਰਾ ਸਾਹਿਬ, ਛੋਟੇਪੁਰ ਸਾਹਿਬ ਅਤੇ ਬੜੇ ਹੀ ਸਤਿਕਾਰਤ ਪੰਜਾਬ ਦੇ ਬਹੁਤ ਹੀ ਸਿਆਣੇ, ਸੂਝਵਾਨ, ਇਮਾਨਦਾਰ, ਮਿਹਨਤੀ ਲੀਡਰ, ਹੁਸ਼ਿਆਰਪੁਰ ਦੀ ਜਿੰਦ ਜਾਨ ਜਥੇਦਾਰ ਸੁਰਿੰਦਰ ਸਿੰਘ ਜੀ ਭੁੱਲੇਵਾਲ ਰਾਠਾਂ, ਇਹਨਾਂ ਦੀ ਟੀਮ ਸਾਰੀ, ਢੱਟ ਸਾਹਿਬ, ਜੌਹਲ ਸਾਹਿਬ, ਸਰਦਾਰ ਮਨਜੀਤ ਸਿੰਘ ਦਸੂਹਾ ਜੀ, ਮੰਝਪੁਰ ਸਾਹਿਬ ਤੇ ਬਾਹਰ ਬਾਕੀ ਸਾਰੇ ਸਾਰੀਆਂ ਸਤਿਕਾਰਤ ਸ਼ਖਸੀਅਤਾਂ, ਸਾਰਿਆਂ ਨੂੰ ਪਹਿਲਾਂ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਬੜੀ ਲੰਬੀ ਹੈ ਪੰਜਾਬ ਦੀ, ਪੰਥ ਦੀ। ਜੇ ਸਾਰੀ ਪਿਛੋਕੜ ਤੋਂ ਲੈ ਕੇ, ਧੁਰੋਂ ਲੈ ਕੇ ਹੁਣ ਵਰਤਮਾਨ ਸਮੇਂ ਤੱਕ ਲੈ ਕੇ ਆਈਏ ਤੇ ਸਮਾਂ ਜ਼ਿਆਦਾ ਚਾਹੀਦਾ ਹੈ। ਸਾਰੇ ਬੁਲਾਰਿਆਂ ਨੇ ਤੁਹਾਡੇ ਨਾਲ ਜਿਵੇਂ ਦੇ ਹਾਲਾਤ ਨੇ, ਪੰਥ ਜਿਹੜੀ ਦੁਬਿਧਾ ਚੋਂ ਗੁਜ਼ਰ ਰਿਹਾ, ਪੰਜਾਬ ਦੇ ਸਾਹਮਣੇ ਬੜਾ ਇੱਕ ਭੰਬਲ ਭੂਸਾ ਹੈ ਵੀ ਹੁਣ ਪੰਜਾਬੀ ਸੋਚਦੇ ਨੇ ਕਿੱਧਰ ਜਾਈਏ, ਕਿਹਦੀ ਬਾਂਹ ਫੜੀਏ। ਕਹਿ ਸਕਦੇ ਹਾਂ ਸੰਕਟ ਵੀ ਹੈਗਾ ਪੰਜਾਬ ਦੇ ਅੱਗੇ, ਚੁਣੌਤੀਆਂ ਬਹੁਤ ਨੇ, ਹਜੇ ਤਾਂ ਆਪਾਂ ਸ਼ੁਰੂਆਤ ਹੀ ਨਹੀਂ ਕੀਤੀ। ਚਲੋ ਗੁਰੂ ਸਾਹਿਬ ਮਿਹਰ ਕਰਨਗੇ, ਆਪਾਂ ਉਹਨਾਂ ਚੈਲੰਜਸ ਦਾ ਮੁਕਾਬਲਾ ਕਰਾਂਗੇ ਤੇ ਪੰਜਾਬ ਅੱਗੇ ਵਧੂਗਾ, ਪੰਜਾਬੀਅਤ ਸਦਾ ਹੀ ਕਾਇਮ ਰਹੂਗੀ।
ਹੁਣ ਜਿੱਦਾਂ ਦੇ ਮਾਹੌਲ ਵਿੱਚੋਂ ਆਪਾਂ ਗੁਜ਼ਰ ਰਹੇ ਹਾਂ, ਕਿਸੇ ਨੇ ਸੋਚਿਆ ਨਹੀਂ ਸੀ। ਸ਼੍ਰੋਮਣੀ ਅਕਾਲੀ ਦਲ ਜਿਹਦੀ ਸਥਾਪਨਾ ਉੱਨੀ ਸੌ ਵੀਹ ਚ ਹੋਈ, ਐਡੇ ਵੱਡੇ ਵੱਡੇ ਯੋਧੇ, ਐਡੇ ਵੱਡੇ ਵੱਡੇ ਜਥੇਦਾਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਬਣੇ, ਪ੍ਰਧਾਨ ਬਣੇ। ਅਸੀਂ ਬਜ਼ੁਰਗਾਂ ਦੀ ਗੱਲ ਇੱਕ ਸਾਨੂੰ ਯਾਦ ਆਉਂਦੀ ਹੈ, ਸੁਣਿਆ ਕਰਦੇ ਸੀ, ਵਡਾਲਾ ਸਾਹਿਬ ਦੱਸਦੇ ਹੁੰਦੇ ਸੀ ਬਾਬਾ ਖੜਕ ਸਿੰਘ ਦੀ। ਬਾਬਾ ਖੜਕ ਸਿੰਘ ਬੜੇ ਵੱਡੇ ਲੀਡਰ ਸਨ, ਬੜੇ ਵਧੀਆ ਖਾਨਦਾਨ ਵਿੱਚੋਂ ਸਨ, ਕੋਈ ਕਿਸੇ ਗੱਲ ਦੀ ਘਾਟ ਨਹੀਂ ਸੀ, ਲੇਕਿਨ ਪੰਥ ਦੇ ਬੜੇ ਪੱਕੇ ਸੇਵਾਦਾਰ ਸਨ। ਬਾਬਾ ਖੜਕ ਸਿੰਘ ਨੇ ਕਹਿੰਦੇ ਇਕੱਠ ਕੀਤਾ ਲਾਹੌਰ ਵਿੱਚ, ਜਿੱਦਾਂ ਅੱਜ ਆਪਾਂ ਇੱਥੇ ਹੁਸ਼ਿਆਰਪੁਰ ਇਕੱਠੇ ਹੋਏ ਹਾਂ, ਨਾ ਕੋਈ ਟੈਲੀਫੋਨ, ਨਾ ਕੋਈ ਹੋਰ ਸੁੱਖ ਸੁਨੇਹੇ ਦੇਣ ਦੇ ਸਾਧਨ, ਕਹਿੰਦੇ ਪੰਜ ਸੱਤ ਲੱਖ ਦਾ ਇਕੱਠ ਹੋ ਗਿਆ। ਸੱਚ ਜਾਣਿਓ, ਗਿਆਨੀ ਹਰਪ੍ਰੀਤ ਸਿੰਘ ਜੀ ਤਾਂ ਬੜੇ ਵਿਦਵਾਨ ਨੇ, ਸਾਰੀ ਹਿਸਟਰੀ ਪੜ੍ਹੀ ਇਹਨਾਂ ਨੇ, ਬੜੀਆਂ ਕੀਮਤੀ ਗੱਲਾਂ ਕਰਨਗੇ, ਆਪਾਂ ਸੁਣਨੀ ਹੈ। ਲੇਕਿਨ ਕਹਿੰਦੇ ਸੰਗਤ ਨੇ ਕਿਹਾ ਉਸ ਸਮੇਂ ਕਿ ਬਾਬਾ ਖੜਕ ਸਿੰਘ ਨੂੰ ਪਰਮਾਤਮਾ ਅੱਜ ਹੀ ਚੱਕ ਲਵੇ, ਐਦੂੰ ਵੱਡੀ ਤਾਕ ਨਹੀਂ ਕਿਸੇ ਜਥੇਦਾਰ ਦੀ ਬਣ ਸਕਦੀ ਜੋ ਬਾਬਾ ਖੜਕ ਸਿੰਘ ਅੱਜ ਕਰ ਗਿਆ। ਉਸ ਤੋਂ ਬਾਅਦ ਕੀ ਹੋਇਆ? ਪੰਡਿਤ ਨਹਿਰੂ ਆਇਆ, ਮਹਾਤਮਾ ਗਾਂਧੀ ਨੇ ਸੁਨੇਹਾ ਭੇਜਿਆ ਬਾਬਾ ਖੜਕ ਸਿੰਘ ਨੂੰ। ਉਹ ਕਹਿੰਦੇ ਬਾਬਾ ਜੀ ਦੱਸੋ ਤੁਸੀਂ ਚਾਹੁੰਦੇ ਕੀ ਹੈ? ਤੇ ਚਲੋ ਆਪਾਂ ਸਾਰਿਆਂ ਦਾ ਮਨ ਸੀ ਕਿ ਆਪਾਂ ਇਕੱਠੇ ਰਹਿਣਾ ਹੈ ਇਸ ਦੇਸ਼ ਵਿੱਚ, ਸਾਡਾ ਦੇਸ਼ ਆ, ਠੀਕ ਆ। ਉਸ ਸਮੇਂ ਦੀ ਲੀਡਰਸ਼ਿਪ ਨੇ ਜੋ ਫੈਸਲਾ ਲਿਆ ਉਹਦੇ ਬਾਰੇ ਕਈ ਤਰ੍ਹਾਂ ਦੇ ਪ੍ਰਤੀਕਰਮ ਆਉਂਦੇ ਨੇ, ਪਰ ਸਾਡੇ ਨਾਲ ਉਹਨਾਂ ਨੇ ਕੋਈ ਵਾਅਦੇ ਕੀਤੇ ਸੀਗੇ, ਉਹ ਵਾਅਦੇ ਤਾਂ ਪੂਰੇ ਹੋਏ ਨਹੀਂ, ਤੁਸੀਂ ਸਾਰੇ ਜਾਣਦੇ ਹੋ। ਮੈਂ ਤਾਂ ਬਾਬਾ ਖੜਕ ਸਿੰਘ ਦੀ ਗੱਲ ਕੀਤੀ ਹੈ ਕਰਕੇ ਉਹ ਲੀਡਰ ਸਨ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਨੰਗੇ ਧੜ ਕੱਲੇ ਕਛਹਿਰੇ ਚ ਉਹਨਾਂ ਨੇ ਭੁੱਖ ਹੜਤਾਲ ਰੱਖੀ ਕਿ ਮੈਂ ਮਨੁੱਖੀ ਅਧਿਕਾਰਾਂ ਦਾ ਘਾਣ ਨਹੀਂ ਹੋਣ ਦੇਣਾ ਜੇਲ੍ਹਾਂ 'ਚ। ਤੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਮੇਰਾ ਮੁੰਡਾ, ਮੇਰਾ ਭਤੀਜਾ ਜਾਂ ਮੇਰਾ ਪਰਿਵਾਰ ਮੁੜ ਕੇ ਪੰਥ ਦੀ ਅਗਵਾਈ ਕਰੂਗਾ। ਇਹ ਪੰਥ ਦੀ ਮਲਕੀਅਤ ਕਿਸੇ ਇੱਕ ਪਰਿਵਾਰ ਦੀ ਨਹੀਂ। ਸਾਧ ਸੰਗਤ ਜੀ, ਇਹ ਪੰਥ ਦੀ ਮਲਕੀਅਤ ਸਾਧ ਸੰਗਤ ਦੀ ਹੈ। ਤੇ ਜੇ ਆਪਾਂ ਹੁਣ ਕਿਸੇ ਪਰਿਵਾਰ ਦੀ ਗੱਲ ਕਰੀਏ, ਠੀਕ ਆ, ਬੜਾ ਮਾਣ ਸਤਿਕਾਰ ਬਖਸ਼ਿਆ ਉਸ ਪਰਿਵਾਰ ਨੂੰ ਪੰਜਾਬ ਨੇ। ਉਹਨਾਂ ਨੇ ਬੜੀ ਲੰਬਾ ਸਮਾਂ ਸੱਤਾ ਹੰਢਾਈ, ਲੇਕਿਨ ਜਿਹੜੀਆਂ ਗਲਤੀਆਂ ਹੋਈਆਂ, ਫੈਸਲੇ ਲਏ, ਉਹਨਾਂ ਦਾ ਸੰਤਾਪ ਅੱਜ ਆਪਾਂ ਭੁਗਤ ਰਹੇ ਹਾਂ। ਮੈਂ ਫਿਰ ਕਹਿੰਦਾ, ਇਹ ਕਿਸੇ ਦਾ ਜੱਦੀ ਪੁਸ਼ਤੀ ਅਧਿਕਾਰ ਨਹੀਂ, ਮੇਰਾ ਵੀ ਨਹੀਂ। ਅੱਜ ਮੈਂ ਹੈਗਾ, ਕੱਲ ਨੂੰ ਕੋਈ ਹੋਰ ਹੋਊਗਾ। ਇਹ ਨਹੀਂ ਕਹਿਣਾ ਕਿ ਮੈਂ ਤਾਂ ਮੇਰਾ ਬੇਟਾ ਆਊ, ਮੇਰਾ ਭਰਾ ਆਊ, ਮੇਰਾ ਭਤੀਜਾ ਆਊ। ਇਹ ਪਿੱਤ ਨਹੀਂ ਆਪਾਂ ਮੰਨਣੀ, ਨਾ ਪੈਣ ਦੇਣੀ। ਜਿਹੜਾ ਹੋ ਗਿਆ ਸੋ ਹੋ ਗਿਆ। ਆ ਝੁੰਦਾ ਸਾਹਿਬ ਗੱਲ ਕਰਕੇ ਗਏ ਨੇ, ਝੁੰਦਾ ਕਮੇਟੀ ਬਣੀ ਜੇ ਆਪਣੇ ਸਰਦਾਰ ਮਨਪ੍ਰੀਤ ਸਿੰਘ ਇਆਲੀ, ਆਪਣੇ ਚੰਦੂਮਾਜਰਾ ਸਾਹਿਬ ਦੇ ਬੇਟੇ ਸਰਦਾਰ ਹਰਿੰਦਰਪਾਲ ਸਿੰਘ ਚੰਦੂਮਾਜਰਾ, ਅਸੀਂ ਸਾਰੇ ਉਸ ਕਮੇਟੀ ਦੇ ਮੈਂਬਰ ਸੀ। ਝੁੰਦਾ ਸਾਹਿਬ, ਤੁਸੀਂ ਤਾਂ ਇੱਥੇ ਆਏ ਨਹੀਂ, ਇਆਲੀ ਜੀ ਵੀ ਇੱਥੇ ਆਏ ਨਹੀਂ, ਜਥੇਦਾਰ ਜੀ ਨੂੰ ਪਤਾ, ਭੁੱਲੇਵਾਲ ਰਾਠਾ ਸਾਹਿਬ ਨੂੰ, ਆਪਾਂ ਉਸ ਛੇਵੇਂ ਪਾਤਸ਼ਾਹ ਜੀ ਦੇ ਗੁਰੂ ਗੁਰਦੁਆਰਾ ਸਾਹਿਬ ਇਕੱਠੇ ਹੋਏ ਸੀ। ਜਥੇਦਾਰ ਜੀ, ਤੁਹਾਨੂੰ ਯਾਦ ਹੋਣਾ, ਇੱਕ ਸੰਗਤ ਚੋਂ ਜਥੇਦਾਰ ਉੱਠ ਕੇ ਖੜਾ ਹੋਇਆ, ਜੇ ਮੇਰੇ ਖਿਆਲ ਸ਼ਾਇਦ ਇੱਥੇ ਹੋਣਗੇ। ਉਹਨੇ ਕੀ ਸਵਾਲ ਕੀਤਾ? ਕਹਿੰਦਾ, ਦੱਸੋ ਪਹਿਲਾਂ ਸਾਨੂੰ, ਸਾਡੀ ਰਾਜਧਾਨੀ ਕਿੱਥੇ ਗਈ? ਅਸੀਂ ਕਿਹਾ ਰਾਜਧਾਨੀ ਤਾਂ ਸ਼ਾਇਦ ਚੰਡੀਗੜ੍ਹ ਦੀ ਗੱਲ ਕਰਦੇ ਹੋਣਗੇ। ਤੇ ਦਸ ਵੀਹ ਸਕਿੰਟ ਤਾਂ ਸਾਰੇ ਚੁੱਪ ਰਹੇ। ਕਹਿੰਦਾ, ਨਹੀਂ, ਚੰਡੀਗੜ੍ਹ ਦੀ ਗੱਲ ਨਹੀਂ ਕਰਦਾ, ਸਾਡੀ ਰਾਜਧਾਨੀ ਬੱਸ ਸੀ ਇੱਥੇ ਹੁਸ਼ਿਆਰਪੁਰ ਦੀ, ਦੱਸੋ ਉਹ ਵੀ ਲੈ ਗਏ। ਮਤਲਬ ਕਹਿੰਦੇ ਇਹਨਾਂ ਦਾ ਢਿੱਡ ਨਹੀਂ ਭਰਿਆ, ਸਾਰੀ ਪੰਜਾਬ ਦੀ ਟਰਾਂਸਪੋਰਟ ਇਕੱਠੀ ਕਰ ਲਈ। ਮੈਂ ਉਸ ਜਥੇਦਾਰ ਸਾਹਿਬ ਦੀ ਗੱਲ ਕਰਦਾ, ਮੈਨੂੰ ਯਾਦ ਆਉਂਦੀ ਹੈ, ਹਰ ਵੇਲੇ ਅਸੀਂ ਉਹਦਾ ਜ਼ਿਕਰ ਕਰਦੇ ਹਾਂ। ਛੋਟੇਪੁਰ ਸਾਹਿਬ, ਇਹ ਦੇਖੋ, ਸਰਕਾਰਾਂ ਬਣਦੀਆਂ ਨੇ ਕੋਈ ਪੈਸੇ ਇਕੱਠੇ ਕਰਨ ਨੂੰ ਸਰਕਾਰ ਚਾਹੁੰਦੇ ਆਪਾਂ ਜ਼ਮੀਨ ਜਾਇਦਾਦ ਬਣਾਉਣ ਨੂੰ ਆਉਂਦੇ ਆ? ਨਹੀਂ। ਕੋਈ ਦੋ ਨੰਬਰ ਦਾ ਕੰਮ ਕਰਦਾ? ਨਹੀਂ। ਚਿੱਟਾ ਵਿਕਿਆ, ਸਾਡੇ ਤੇ ਮੋਹਰ ਲੱਗੀ। ਦੱਸੋ, ਸਾਨੂੰ ਸ਼ਰਮ ਆਉਂਦੀ ਸੀ, ਆਪਣੇ ਜੋ ਨੀਲੀ ਪੱਗ ਬੰਨ੍ਹਦੇ ਪਿੰਡਾਂ ਜਾਂਦੇ ਸੀ, ਲੋਕ ਸਾਡੇ ਵੱਲ ਦੇਖਦੇ ਸੀ, ਇਹ ਵੀ ਚਿੱਟਾ ਵੇਚਦੇ ਨੇ, ਇਹ ਵੀ ਗੋਲਕ ਚੋਰ ਨੇ। ਆ ਬੀਬੀ ਜਗੀਰ ਕੌਰ ਜੀ ਬੈਠੇ ਆ। ਹੁਣ ਗੱਲਾਂ ਜੇ ਆਪਣਾ ਝੱਗਾ ਚੱਕੀਏ, ਢਿੱਡ ਆਪਣਾ ਨੰਗਾ ਹੁੰਦਾ ਹੈ, ਲੇਕਿਨ ਅਕਾਲੀਆਂ ਨੂੰ ਗੋਲਕ ਚੋਰ ਵੀ ਆਖਿਆ ਗਿਆ। ਦੱਸੋ, ਕੋਈ ਗੱਲ ਹੈ? ਇਹ ਸਾਡਾ ਸਿਧਾਂਤ ਆ, ਇਹ ਸਾਡਾ ਫਲਸਫਾ, ਇਹ ਸਾਡੀਆਂ ਰਵਾਇਤਾਂ, ਇਹ ਸਾਡੀਆਂ ਪਰੰਪਰਾਵਾਂ। ਤੇ ਕਿਹਨੇ ਰੋਲੀਆਂ, ਕਿਹਨੇ ਇਹਨਾਂ ਨੂੰ ਅੱਖੋਂ ਓਹਲੇ ਕੀਤਾ? ਬਹੁਤ ਮਹਾਨ ਇਤਿਹਾਸ ਹੈ ਅਕਾਲੀ ਦਲ ਦਾ। ਤੇ ਬਾਕੀ ਗੱਲਾਂ ਤੁਸੀਂ ਸਾਰੀਆਂ ਜਾਣਦੇ ਹੋ। ਹੁਣ ਜੇ ਆਪਾਂ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ, ਮੇਰੇ ਖਿਆਲ ਅੱਜ ਸ਼ਾਇਦ ਛੇਵੇਂ ਪਾਤਸ਼ਾਹ ਜੀ ਦਾ ਗੁਰਗੱਦੀ ਦਿਵਸ ਵੀ ਹੈਗਾ। ਬੀਬੀ ਜੀ, ਤੁਸੀਂ ਤਾਂ ਸਾਰੇ ਹਿਸਟਰੀ ਜਾਣਦੇ ਹੋ, ਗਿਆਨੀ ਹਰਪ੍ਰੀਤ ਸਿੰਘ ਜੀ ਬੈਠੇ ਆ। ਆਪਾਂ ਕਥਾ ਸੁਣੀ ਅੱਜ ਮੰਜੀ ਸਾਹਿਬ ਤੋਂ, ਉਹਨਾਂ ਨੇ ਗੱਲ ਕੀਤੀ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰਪਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਵਿਖਾਵਨ ਵਾਰੋ ਵਾਰੀ, ਦਲ ਪੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ।
ਇਹ ਛੇਵੇਂ ਪਾਤਸ਼ਾਹ ਜੀ ਦਾ ਅੱਜ ਗੁਰਗੱਦੀ ਦਿਵਸ ਹੈ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਤੇ ਸਾਰੇ ਪੰਥ ਨੇ ਪ੍ਰਵਾਨ ਕਰ ਲਿਆ। ਠੀਕ ਆ, ਅੱਜ ਫੇਰ ਕਹਿੰਦੇ ਆ, ਪ੍ਰੈਸ ਵਾਲੇ ਬੈਠੇ ਆ, ਤੁਹਾਡੇ ਧੰਨਵਾਦੀ ਆ ਸਾਰੇ ਜਿੰਨੇ ਵੀ ਮੀਡੀਆ ਆਇਆ। ਅਸੀਂ ਕਹਿੰਦੇ ਆ, ਬੈਠੇ ਨੇ ਢਾਡੀ ਸਿੰਘ ਕਵੀਸ਼ਰ ਸਿੰਘ, ਇਹ ਕਹਿੰਦੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਹੁਕਮਨਾਮੇ ਨਰਮ ਸੀਗੇ, ਨਰਮ ਸੀ। ਅਸੀਂ ਵੀ ਕਹਿੰਦੇ ਆ ਨਰਮ ਸੀ, ਪਰ ਦੱਸੋ ਜਿਨ੍ਹਾਂ ਤੋਂ ਨਰਮ ਵੀ ਨਹੀਂ ਮੰਨ ਹੋਏ ਉਹ ਕੀ ਕਰਨਗੇ ਦੱਸੋ? ਉਹ ਕੋਈ ਆਪਣੇ ਸਿਧਾਂਤ ਤੇ ਪਹਿਰਾ ਦੇ ਸਕਣਗੇ? ਕੀ ਆਪਣੀਆਂ ਰਵਾਇਤਾਂ ਨੂੰ ਕਾਇਮ ਰੱਖਣਗੇ? ਕੀ ਆਖਿਆ ਸੀਗਾ? ਕੋਈ ਨਹੀਂ ਆਖਿਆ ਉਹਨਾਂ ਨੂੰ ਕਿ ਥੰਮਲੇ ਨਾ ਬੰਨੋ, ਰੱਸੇ ਨਾ ਰੱਸਾ ਪਾਓ ਤੇ ਗਲ ਵਿੱਚ ਫੱਟਾ ਪਾਓ। ਕੋਈ ਨਹੀਂ ਆਖਿਆ। ਛੋਟੇਪੁਰ ਸਾਹਿਬ ਕਹਿ ਕੇ ਗਏ ਆ, ਅਕਾਲੀ ਫੂਲਾ ਸਿੰਘ ਦਾ ਅਵਾਰਡ ਦਿੱਤਾ ਗਿਆਨੀ ਹਰਪ੍ਰੀਤ ਸਿੰਘ ਨੂੰ। ਪੰਜਾਬ ਵਿੱਚ, ਵਿਦੇਸ਼ਾਂ ਵਿੱਚ ਕਿਸੇ ਨੇ ਨਹੀਂ ਆਖਿਆ ਅਕਾਲੀ ਫੂਲਾ ਸਿੰਘ ਅੱਗੋਂ ਕਿ ਕੋੜੇ ਮਾਰੋ ਜਾਂ ਇਹਨਾਂ ਨੂੰ ਵੱਡੀ ਤੋਂ ਵੱਡੀ ਸਜ਼ਾ ਦਿਓ। ਅਸੀਂ ਇਹ ਵੀ ਮੰਨਣ ਨੂੰ ਤਿਆਰ ਨਹੀਂ। ਦੱਸੋ ਫਿਰ ਅਸੀਂ ਪੰਥ ਦੇ ਆਗੂ ਕਿਵੇਂ ਬਣ ਸਕਦੇ ਹਾਂ? ਜਿਹੜੀ ਤਾਂ ਸਾਨੂੰ ਧਾਰਮਿਕ ਸੇਵਾ ਮਿਲ ਗਈ ਅਸੀਂ ਉਹ ਮੰਨ ਲਈ, ਤੇ ਜਿਹੜੀ ਦੂਜੀ ਸੇਵਾ ਸੀਗੀ ਉਹ ਉਹ ਕਹਿੰਦੇ ਨਹੀਂ ਜੀ, ਇਹ ਤਾਂ ਗ੍ਰੰਥੀ ਨੇ। ਤੁਸੀਂ ਦੱਸੋ ਸਿੰਘ ਸਾਹਿਬਾਨ ਦਾ ਨਿਰਾਦਰ ਕੋਈ ਕਰ ਸਕਦਾ? ਅਸੀਂ ਇਹਨਾਂ ਨੂੰ ਮੰਨਦੇ ਆ ਸਿੰਘ ਸਾਹਿਬਾਨ ਨੂੰ ਕਿ ਇਹ ਤਖਤ ਸਾਹਿਬਾਨਾਂ ਦੇ ਪਹਿਰੇਦਾਰ ਨੇ, ਇਹ ਜੋ ਹੁਕਮ ਦਿੰਦੇ ਨੇ ਉਹ ਗੁਰੂ ਸਾਹਿਬ ਦਾ ਹੁਕਮ ਆਉਂਦਾ ਹੈ। ਆਪਾਂ ਸਿਰ ਨਿਵਾ ਕੇ ਇਸ ਗੱਲ ਨੂੰ ਮੰਨਦੇ ਆ। ਇਹ ਕਹਿੰਦੇ ਸਾਡੇ ਤਾਂ ਮਤਹਿਤ ਆ, ਇਹ ਤਾਂ ਗ੍ਰੰਥੀ ਨੇ, ਇਹਨਾਂ ਦੀ ਗੱਲ ਕਿਉਂ ਮੰਨੀਏ? ਤਾਂ ਫਿਰ ਜਿਵੇਂ ਦੱਸ ਕੇ ਗਏ ਨੇ ਚੰਦੂ ਮਾਜਰਾ ਸਾਹਿਬ, ਕੋਈ ਕਦੀ ਸੁਣਿਆ ਕਿ ਹੁਕਮਨਾਮੇ ਹੋਏ ਹੋਣ ਤੇ ਮੁੜ ਕੇ ਭਰੀ ਸਭਾ 'ਚ ਮੁਕਤਸਰ ਦੀ ਪਵਿੱਤਰ ਧਰਤੀ ਤੇ ਜਿੱਥੇ ਚਾਲੀ ਮੁਕਤਿਆਂ ਦੀ ਗੱਲ ਕਰਨੀ ਸੀ ਉੱਥੇ ਹੱਥ ਖੜੇ ਕਰਾਏ ਕਿ ਇਹ ਜਿਹੜਾ ਫਕਰੇ ਕੌਮ ਆ ਇਹ ਵਾਪਸ ਹੋਣਾ ਚਾਹੀਦਾ। ਸ਼ਰੇਆਮ ਜਿਹੜੇ ਹੁਕਮਨਾਮੇ ਪਬਲਿਕਲੀ ਚੈਲੰਜ ਕੀਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ, ਤੇ ਸਾਧ ਸੰਗਤ ਜੀ ਆਪਾਂ ਖੜੇ ਕਿੱਥੇ ਆ ਦੱਸੋ? ਤੇ ਫਿਰ ਵੋਟਾਂ ਕਿਉਂ ਪਾਉਣ ਸਾਨੂੰ? ਅਸੀਂ ਬੜਾ ਕਿਹਾ, ਚਲੋ ਦੋ ਹਜ਼ਾਰ ਸਤਾਰਾਂ ਚ ਆ ਸਾਰੀ ਲੀਡਰਸ਼ਿਪ ਬੈਠੀ ਹੈ, ਉਦੋਂ ਕਿਹਾ, ਢੀਂਡਸਾ ਜੀ ਦੱਸ ਕੇ ਗਏ ਨੇ ਕਿ ਭਾਈ ਤੁਸੀਂ ਪ੍ਰਧਾਨਗੀ ਛੱਡ ਦਿਓ ਤੇ ਸਰਦਾਰ parkash singh badal ਜੀ ਨੂੰ ਪ੍ਰਧਾਨ ਬਣਾ ਦਿਓ। ਕਿੱਡੀ ਇਹ ਔਖੀ ਗੱਲ ਸੀ, ਪ੍ਰਧਾਨਗੀ ਛੱਡ ਛੱਡ ਕੇ ਆਪਣੇ ਪਿਤਾ ਜੀ ਨੂੰ ਦੇਣੀ ਸੀ। ਚਲੋ ਜਿਵੇਂ ਦਾ ਸਮਾਂ ਸੀਗਾ ਉਹ ਵੀ ਨਹੀਂ ਮੰਨੇ, ਤੇ ਫਿਰ ਸਤਾਰਾਂ ਲੰਘ ਗਈ, ਬਾਈ ਆ ਗਈ, ਬਾਈ ਲੰਘ ਗਈ, ਬਾਈ ਤੋਂ ਬਾਅਦ ਝੁੰਦਾ ਕਮੇਟੀ ਬਣੀ। ਹੁਣ ਝੁੰਦਾ ਕਮੇਟੀ 'ਚ ਕੀ ਗੱਲਾਂ ਸੀ ਮੁੱਖ ਤੌਰ ਤੇ? ਜਿੱਦਣ ਕਮੇਟੀ ਦੀ ਰਿਪੋਰਟ ਪਬਲਿਕ ਹੋਈ, ਪੜ੍ਹ ਲਿਓ, ਜਿਹੜਾ ਏਜੰਡਾ ਹੁਣ ਬਣਾਉਣ ਲੱਗੇ ਆ ਸ਼੍ਰੋਮਣੀ ਅਕਾਲੀ ਦਲ ਦਾ, ਉਹ ਸਾਰਾ ਝੁੰਦਾ ਕਮੇਟੀ ਤੇ ਨਿਰਭਰ ਹੋਊਗਾ। ਉਹਦਾ ਜਿਹੜਾ ਆਧਾਰ ਝੁੰਦਾ ਕਮੇਟੀ ਹੋਊਗੀ। ਕੀ ਗੱਲਾਂ ਸੀ ਉਸ ਕਮੇਟੀ 'ਚ? ਪਹਿਲੀ ਗੱਲ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਤਬਦੀਲੀ ਕਰੋ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕਰੋ, ਨਵੀਂ ਜਿਹੜੀ ਸਾਫ਼ ਸੁਥਰੀ, ਨੇਕ, ਇਮਾਨਦਾਰ, ਸੱਚੀ ਸੁੱਚੀ ਲੀਡਰਸ਼ਿਪ ਅੱਗੇ ਲੈ ਕੇ ਆਓ, ਜਿਹੜੇ ਨਿਜ ਪ੍ਰਸਤ ਨਾ ਹੋਣ, ਜਿਹੜੇ ਪੰਥ ਪ੍ਰਸਤ ਹੋਣ। ਪਹਿਲੀ ਗੱਲ ਸੀ। ਦੂਜੀ ਗੱਲ, ਅਕਾਲ ਤਖਤ ਸਾਹਿਬ ਜਾਓ, ਖਿਮਾ ਮੰਗੋ, ਤੁਸੀਂ ਬਹੁਤ ਵੱਡੀਆਂ ਭੁੱਲਾਂ ਕੀਤੀਆਂ ਨੇ, ਤੁਹਾਨੂੰ ਕਰੜੀ ਸਜ਼ਾ ਲੱਗਣੀ ਚਾਹੀਦੀ ਹੈ। ਸਜ਼ਾ ਭੁਗਤੋ ਜਾ ਕੇ ਉਸ ਛੇਵੇਂ ਪਾਤਸ਼ਾਹ ਦੇ ਸਥਾਨ ਤੋਂ, ਮੀਰੀ ਪੀਰੀ ਦੇ ਮਾਲਕ ਤੋਂ, ਤੇ ਫਿਰ ਤੁਹਾਨੂੰ ਸ਼ਾਇਦ ਸੰਗਤ ਤੁਹਾਨੂੰ ਪ੍ਰਵਾਨ ਕਰ ਲਵੇ। ਦੋ ਗੱਲਾਂ, ਬਾਕੀ ਹੋਰ ਬਹੁਤ ਕੁਝ ਸੀਗਾ ਉਸ ਰਿਪੋਰਟ 'ਚ। ਦੱਸੋ ਕਿਹੜੀ ਗੱਲ ਮੰਨੀ ਹੈ? ਨਹੀਂ ਮੰਨੀ। ਠੀਕ ਆ, ਇਹਨਾਂ ਨੇ ਰਿਪੋਰਟ ਸੌਂਪਤੀ, ਭੂੰਦੜ ਸਾਹਿਬ ਨੇ ਕਿਹਾ ਮੰਨ ਲਈ ਜੀ, ਸਾਰਾ ਕੁਝ ਕਰ ਲਿਆ। ਐਡੇ ਵੱਡੇ ਵੱਡੇ ਲੀਡਰ ਜਦੋਂ ਝੂਠ ਬੋਲਣ ਤੇ ਜਥੇਬੰਦੀ ਦਾ ਕੀ ਹਾਲ ਹੋਊਗਾ, ਦੱਸੋ ਜੀ। ਐਡਾ ਵੱਡਾ ਲੀਡਰ ਹੋਵੇ, ਉਹ ਕਹੇ ਕਿ ਝੁੰਦਾ ਕਮੇਟੀ ਮੰਨ ਲਈ, ਲਾਗੂ ਕਰ ਦਿਆਂਗੇ, ਨਾ ਮੰਨੀ ਨਾ ਪੜ੍ਹੀ, ਲਾਗੂ ਕਿੱਥੋਂ ਕਰਨੀ ਸੀ? ਤੇ ਫਿਰ ਚੌਵੀ ਆ ਗਈ। ਸਾਧ ਸੰਗਤ ਜੀ, ਚੌਵੀ ਜੋ ਹਾਲ ਹੋਇਆ ਤੁਹਾਡੇ ਸਾਹਮਣੇ ਹੀ ਹੈ। ਦੇਖੋ, ਸਾਡੇ ਦਿਲ 'ਚ ਪੰਥ ਦਾ ਦਰਦ ਆ। ਅਸੀਂ ਕਿਸੇ ਨੇ ਨਹੀਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਕਿਹਾ ਕਿ ਸਾਡੇ ਨਾਮ ਫਸੀਲ ਤੋਂ ਜਾਰੀ ਕਰ ਦਿਓ। ਠੀਕ ਆ, ਬੜੇ ਸਿਆਣੇ ਸੀਗੇ ਪੰਜੇ ਸਿੰਘ ਸਾਹਿਬਾਨ। ਤੁਸੀਂ ਸੋਚੋ, ਇਹ ਜਾਂਦੇ ਨੇ ਅਮਰੀਕਾ, ਗਿਆਨੀ ਹਰਪ੍ਰੀਤ ਸਿੰਘ ਜੀ, ਸਾਰਾ ਅਮਰੀਕਾ ਗਿਆਨੀ ਹਰਪ੍ਰੀਤ ਸਿੰਘ ਨੂੰ ਬਾਜਾਂ ਮਾਰਦਾ, ਸਾਰਾ ਅਮਰੀਕਾ, ਸਾਰਾ ਇੰਗਲੈਂਡ ਗਿਆਨੀ ਰਘਬੀਰ ਸਿੰਘ ਜੀ ਨੂੰ ਬਾਜਾਂ ਮਾਰਦਾ ਹੈ, ਗਿਆਨੀ ਸੁਲਤਾਨ ਸਿੰਘ ਜੀ ਨੂੰ ਬਾਜਾਂ ਮਾਰਦਾ ਹੈ। ਅਸੀਂ ਹੁਣ ਜਾ ਕੇ ਆਏ ਆ ਇੰਗਲੈਂਡ ਤੇ ਕੈਨੇਡਾ, ਸਾਰੀਆਂ ਸੰਗਤਾਂ ਡਟ ਕੇ ਅਕਾਲ ਤਖਤ ਸਾਹਿਬ ਦੇ ਨਾਲ ਖੜੀਆਂ। ਪੰਜ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਉਹਦੇ ਨਾਲ ਖੜੀਆਂ। ਬੜੀ ਆਸ ਆ ਪੰਥ ਨੂੰ ਇਸ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਤੋਂ। ਲੇਕਿਨ ਦੂਜਾ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ, ਤੁਸੀਂ ਸੁਣਿਆ ਹੀ ਹੈ, ਜਿਹੜਾ ਸਿੰਘ ਸਾਹਿਬ ਉਹਨਾਂ ਦੀ ਗੱਲ ਮੰਨੇ, ਉਹਨਾਂ ਦੀ ਜਿਹੜਾ ਹੁਕਮ ਦਿਆ ਉਹਦੀ ਕਰੇ ਪ੍ਰਵਾਨਗੀ, ਉਹ ਬਹੁਤ ਚੰਗੇ ਆ। ਜਿਹੜੇ ਪੰਥ ਦੀ ਗੱਲ ਕਰਨ ਉਹ ਮਾੜੇ ਆ। ਦੱਸੋ, ਗਿਆਨੀ ਜੀ ਦੇ ਨਾਲ, ਗਿਆਨੀ ਹਰਪ੍ਰੀਤ ਸਿੰਘ ਜੀ ਦਾ ਜੋ ਸਲੂਕ ਕੀਤਾ, ਕਦੀ ਕੋਈ ਬਰਦਾਸ਼ਤ ਕਰ ਸਕਦਾ? ਕੋਈ ਇਦਾਂ ਦੇ ਇਲਜ਼ਾਮ ਆਪਾਂ ਕਿਸੇ ਤੇ ਲਾ ਸਕਦੇ ਆ ਜੋ ਇਦਾਂ ਇਹਨਾਂ ਦੇ ਇਲਜ਼ਾਮ ਲਾਏ ਤੇ ਤਿੰਨਾਂ ਨੂੰ ਪਾਸੇ ਕਰਤਾ, ਤੇ ਸਾਰਾ ਪੰਥ ਇਹਨਾਂ ਦਾ ਸਤਿਕਾਰ ਕਰਦਾ ਹੈ। ਇਹ ਫਰਕ ਆ ਉਹਨਾਂ ਦੀ ਸੋਚ ਵਿੱਚ ਤੇ ਪੰਥ ਦੀ ਭਾਵਨਾ ਵਿੱਚ। ਹੁਣ ਆਪਾਂ ਕੀ ਕਰਨਾ ਹੈ? ਦੇਖੋ, ਬਾਕੀ ਅਯਾਲੀ ਜੀ ਨੇ ਤੇ ਆਪਣੇ ਸਿੰਘ ਸਾਹਿਬ ਨੇ ਗੱਲ ਤੁਹਾਡੇ ਨਾਲ ਕਰਨੀ ਹੈ, ਤੁਹਾਨੂੰ ਬੇਨਤੀ ਕਰਨ ਆਏ ਆ। ਗੱਲਾਂ ਬਹੁਤ ਹੈ, ਸਮਾਂ ਇੰਨਾ ਹੈ ਨਹੀਂ। ਦੇਖੋ, ਕਿਤੇ ਕਿਤੇ ਕੌਮਾਂ ਦੇ ਇਤਿਹਾਸ ਵਿੱਚ ਸਮਾਂ ਇਦਾਂ ਦਾ ਆਉਂਦਾ ਹੈ ਜਦੋਂ ਆਪਾਂ ਸਾਰੇ ਵੱਖਰੇ ਵੱਖਰੇ ਹੋ ਜਾਂਦੇ ਆ, ਆਪਣੀ ਸ਼ਕਤੀ ਘਟ ਜਾਂਦੀ ਹੈ। ਮਿਸਲਾਂ ਦੀ ਗੱਲ ਵੀ ਆਪਾਂ ਜਾਣਦੇ ਆ, ਲੇਕਿਨ ਫੇਰ ਸੰਗਤ ਫੈਸਲਾ ਕਰਦੀ ਹੈ। ਕੀ ਫੈਸਲਾ ਕਰਦੀ ਹੈ ਕਿ ਪੰਥ ਦੀ ਚੜ੍ਹਦੀ ਕਲਾ ਕਿਵੇਂ ਹੋਊਗੀ? ਅੱਜ ਇਹ ਫੈਸਲਾ ਤੁਸੀਂ ਕਰਨਾ ਹੈ। ਅਸੀਂ ਤਾਂ ਆਪਣੀ ਜ਼ਿੰਮੇਵਾਰੀ ਨਿਭਾ ਦੇਣੀ ਹੈ, ਅਸੀਂ ਕਿਸੇ ਨੇ ਕੁਝ ਨਹੀਂ ਬਣਨਾ। ਅਸੀਂ ਚਾਹੁੰਦੇ ਹਾਂ ਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਜੋ ਸਾਨੂੰ ਜ਼ਿੰਮੇਵਾਰੀ ਮਿਲੀ ਹੈ ਕਿ ਪੰਥ ਨੂੰ ਪ੍ਰਵਾਨਿਤ ਲੀਡਰਸ਼ਿਪ ਮਿਲੇ, ਉਹ ਆਗੂ ਮੂਹਰੇ ਆਉਣ ਜਿਹਨੂੰ ਸਾਰਾ ਸਿੱਖ ਜਗਤ ਜਿਹਦੇ ਨਾਲ ਜਿਹੜਾ ਮਦਈ ਹੋਵੇ, ਜਿਹਦੇ ਨਾਲ ਤੁਰੇ, ਤੇ ਫਿਰ ਕੋਈ ਦਿੱਲੀ ਦਰਬਾਰ, ਕੋਈ ਸਰਕਾਰ ਕਦੀ ਵੀ ਪੰਥ ਦਾ ਕੋਈ ਨੁਕਸਾਨ ਨਹੀਂ ਕਰ ਸਕਦੀ। ਇਹ ਆਪਾਂ ਨੂੰ ਯਕੀਨ ਆ। ਪਰ ਹੋਣਾ ਕਿਵੇਂ ਆ? ਹੋਣਾ ਤਾਂ ਆ ਕਿ ਜਥੇਦਾਰ ਸੁਰਿੰਦਰ ਸਿੰਘ ਜੀ ਪੁੱਲੇਵਾਲ ਰਾਠਾ ਵਰਗੇ ਬੰਦੇ, ਐਦਾਂ ਦੇ ਆਗੂ ਆਪਾਂ ਮੋਹਰੇ ਲੈ ਕੇ ਆਈਏ ਜਿਨ੍ਹਾਂ ਨੇ ਨਿਸ਼ਕਾਮ ਸੇਵਾ ਕੀਤੀ ਹੈ, ਜਿਨ੍ਹਾਂ ਨੂੰ ਕੋਈ ਆਪਣਾ ਸਵਾਰਥ ਨਹੀਂ, ਕੋਈ ਆਪਣੀ ਲਾਲਸਾ ਨਹੀਂ, ਕੋਈ ਇਹਨਾਂ ਨੇ ਕਾਰੋਬਾਰ ਨਹੀਂ ਬਣਾਉਣੇ। ਇਹ ਸਿਆਸਤ ਹੁੰਦੀ ਹੈ ਭਲਾ ਕਰਨ ਦੀ, ਸੇਵਾ ਕਰਨ ਦੀ, ਇਨਸਾਨੀਅਤ ਦੀਆਂ ਕਦਰਾਂ ਕੀਮਤਾਂ ਤੇ ਪਹਿਰਾ ਦੇਣ ਦੀ ਤੇ ਜ਼ੁਲਮ, ਪਾਪ, ਅਤਿਆਚਾਰ ਦਾ ਮੁਕਾਬਲਾ ਕਰਨ ਲਈ। ਜੇ ਅਸੀਂ ਉਹ ਸਾਰਾ ਉਹ ਗਲਤੀਆਂ ਅਸੀਂ ਗੁਨਾਹ ਕਰਨ ਲੱਗ ਪਏ, ਫਿਰ ਸਾਡਾ ਸਿਆਸਤ ਵਿੱਚ ਆਉਣ ਦਾ ਕੋਈ ਅਰਥ ਨਹੀਂਗਾ। ਇਸ ਲਈ ਤੁਹਾਨੂੰ ਅਖੀਰ 'ਚ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹ ਦੁਆਬੇ ਦਾ, ਜਿਵੇਂ ਦੱਸਿਆ ਬੀਬੀ ਜਗੀਰ ਕੌਰ ਜੀ ਨੇ, ਸਭ ਤੋਂ ਇਕੱਲੇ ਦੁਆਬੇ ਦਾ ਨਹੀਂ, ਪੰਜਾਬ ਦਾ ਸਭ ਤੋਂ ਪੜ੍ਹਿਆ ਲਿਖਿਆ ਜ਼ਿਲ੍ਹਾ ਹੈ ਹੁਸ਼ਿਆਰਪੁਰ ਦਾ। ਸਾਰੇ ਤੁਸੀਂ ਨੌਕਰੀਆਂ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਤੁਸੀਂ ਫੌਜਾਂ ਵਿੱਚ ਵੀ ਸੇਵਾ ਕੀਤੀ ਹੈ। ਅੰਕੜੇ ਕਢਾ ਲਓ, ਸਭ ਤੋਂ ਜ਼ਿਆਦਾ ਪਰਸੈਂਟੇਜ ਜੇ ਕਿਸੇ ਜ਼ਿਲ੍ਹੇ ਦੇ ਆਪਣੀਆਂ ਦੇਸ਼ ਦੀਆਂ ਫੌਜਾਂ 'ਚ ਗਏ ਤੇ ਹੁਸ਼ਿਆਰਪੁਰ ਦੇ ਗਏ ਆ। ਇਹ ਮਾਨ ਸਨਮਾਨ ਤੁਹਾਡੇ ਜ਼ਿਲ੍ਹੇ ਨੂੰ ਮਿਲਦਾ ਹੈ, ਆਪਾਂ ਨੂੰ ਮਿਲਦਾ ਹੈ। ਇਸ ਲਈ ਵੀਰੋ, ਬਜ਼ੁਰਗੋ, ਭੈਣੋ, ਆਪਾਂ ਤਕੜੇ ਹੋ ਕੇ ਇਹ ਜਿਹੜਾ ਕਾਫਲਾ ਬਣ ਜਾ ਰਿਹਾ, ਜੇ ਇਸ ਪੰਜ ਮੈਂਬਰੀ ਕਮੇਟੀ ਤੋਂ ਸਮੁੱਚੇ ਪੰਥ ਨੂੰ ਨਹੀਂ, ਮੈਂ ਇਹ ਵੀ ਕਹੂੰਗਾ, ਆ ਮੀਡੀਆ ਬੈਠਾ ਹੈ, ਪੰਜਾਬ ਨੂੰ ਵੀ ਆਸ ਹੈਗੀ ਹੈ, ਪੰਜਾਬ ਵੀ ਦੇਖ ਰਿਹਾ ਹੁਣ ਬਦਲ ਕਿਹੜਾ ਮੋਹਰੇ ਆਉਣਾ ਹੈ, ਕਿਹੜੇ ਕਿਹਨੂੰ ਹੁਣ ਅਸੀਂ ਚੁਣ ਕੇ ਭੇਜੀਏ, ਉਹ ਆਗੂ ਜਿਹੜੇ ਪੰਜਾਬ ਦੀ ਜਿਹੜੇ ਜਜ਼ਬਾਤਾਂ ਦੀ ਤਰਜਮਾਨੀ ਕਰਨ, ਤੁਹਾਡੀਆਂ ਆਸਾਂ ਤੇ ਖਰੇ ਉਤਰਨ ਤੇ ਜਿਨ੍ਹਾਂ ਨੂੰ ਆਪਣੀ ਕੋਈ ਲਾਲਸਾ ਨਾ ਹੋਵੇ, ਆਪਣਾ ਕੋਈ ਸਵਾਰਥ ਨਾ ਹੋਵੇ, ਉਹ ਲੀਡਰਸ਼ਿਪ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਹੁਣ ਆਪਣੇ ਬਣਾਉਣ ਜਾ ਰਹੇ ਹਾਂ ਇਸ ਭਰਤੀ ਮੁਹਿੰਮ ਦੇ ਰਾਹੀਂ। ਸੋ ਇਸ ਲਈ ਬੇਨਤੀ ਆ, ਤਕੜੇ ਹੋ ਕੇ ਇਸ ਭਰਤੀ ਵਿੱਚ ਆਪਣਾ ਯੋਗਦਾਨ ਪਾਓ ਤੇ ਆਪਾਂ ਪੰਥ ਨੂੰ ਇਸ ਭੰਬਲ ਭੂਸੇ ਚੋਂ ਕੱਢੀਏ, ਉਹਨਾਂ ਨੂੰ ਦਸੀਏ। ਇਤਿਹਾਸਕਾਰ ਲਿਖਦੇ ਨੇ, ਸਾਧ ਸੰਗਤ ਜੀ, ਗਿਆਨੀ ਹਰਪ੍ਰੀਤ ਸਿੰਘ ਜੀ ਦੱਸਣਗੇ, ਜਿਨ੍ਹਾਂ ਸਿੱਖਾਂ ਨੇ ਹੁਕਮਨਾਮੇ ਮੰਨੇ ਨਹੀਂ, ਕਦੀ ਵੈਸੇ ਹੋਇਆ ਨਹੀਂ ਇਤਿਹਾਸ ਵਿੱਚ ਕਿ ਸਿੱਖ ਹੀ ਹੁਕਮਨਾਮੇ ਨਾ ਮੰਨਣ। ਹੁਕਮਨਾਮੇ ਤਾਂ ਹਿੰਦੂ ਪਰਿਵਾਰਾਂ ਨੇ ਮੰਨੇ, ਮੁਸਲਮਾਨਾਂ ਨੇ ਮੰਨੇ, ਸਾਰੀ ਸੰਗਤ ਨੇ ਮੰਨੇ। ਅੱਜ ਜਿਹੜੇ ਪੰਥ ਦੇ ਆਪਣੇ ਆਪ ਨੂੰ ਆਗੂ ਅਖਵਾਉਂਦੇ ਆ, ਉਹੀ ਹੁਕਮਨਾਮੇ ਨਹੀਂ ਮੰਨ ਰਹੇ। ਉਹਨਾਂ ਨੇ ਸਿੱਖੀ ਨੂੰ ਬੇਦਾਵਾ ਦੇ ਦਿੱਤਾ, ਉਹ ਸਿੱਖੀ ਤੋਂ ਪਾਸੇ ਹਟ ਗਏ। ਇਸ ਲਈ ਆਪਣਾ ਸਭ ਦਾ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਹੁਕਮਨਾਮਿਆਂ ਤੇ ਪਹਿਰਾ ਦਿੰਦੇ ਹੋਏ ਇੱਕ ਨਵੀਂ ਸਾਫ਼ ਸੁਥਰੀ, ਸੱਚੀ, ਨੇਕ, ਦੂਰ ਅੰਦੇਸ਼ੀ ਵਾਲੀ ਲੀਡਰਸ਼ਿਪ ਆਪਾਂ ਇਸ ਜਿਹੜੀ ਭਰਤੀ ਚੋਂ ਲੈ ਕੇ ਆਈਏ, ਜਿਹੜੀ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰੇ, ਪੰਜਾਬ ਦੀ ਅਗਵਾਈ ਕਰੇ। ਅਖੀਰ 'ਚ ਮੈਂ ਆਪਣੇ ਵੱਡੇ ਭਰਾ ਜਥੇਦਾਰ ਸੁਰਿੰਦਰ ਸਿੰਘ ਜੀ ਭੁੱਲੇਵਾਲ ਰਾਠਾ, ਇਹਨਾਂ ਦੀ ਸਾਰੀ ਟੀਮ ਦਾ, ਸਾਰੇ ਤੁਹਾਡੇ ਆਪਣੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਇੱਕ ਵਾਰ ਫੇਰ ਭੁੱਲੇਵਾਲ ਰਾਠਾ ਸਾਹਿਬ ਨੇ ਆਖਿਆ ਸੀ ਮੀਡੀਆ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹੋ, ਤੇ ਇੰਨਾ ਕੁਝ ਕਹਿੰਦਾ ਹੋਇਆ ਤੁਹਾਡੇ ਸਾਰਿਆਂ ਤੋਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।